ਜਿਹੜੀ ਆ ਮੂਵੀ ਆ, ਇਹ ਬਹੁਤ ਵਧੀਆ ਆ। ਅੱਜ ਕੱਲ੍ਹ ਲੋਕੀ ਕਹਿੰਦੇ ਆ ਸਾਨੂੰ ਟਾਈਮ ਨਹੀਂ ਲੱਗਦਾ, ਸਾਡੇ ਤੋਂ ਟਾਈਮ ਨਹੀਂ ਆ, ਆਪਾਂ ਨਹੀਂ ਦੇਖ ਸਕਦੇ, ਤੇ ਬਹੁਤ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕੀਤੀ ਗਈ ਹੈ। ਥੋੜ੍ਹੇ ਜਿਹੇ ਘੰਟੇ ਆਪਣੇ ਲਗਾ ਕੇ ਅਗਰ ਤੁਸੀਂ ਇਹਨੂੰ ਦੇਖੋ, ਤੁਸੀਂ ਆਪਣੀ ਰੂਟਸ ਦੇ ਨਾਲ ਕਨੈਕਟਡ ਰਹੋਗੇ, ਆਪਣੇ ਪਾਸਟ ਨੂੰ ਜਾਣੋਗੇ ਐਂਡ ਇਹ ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਬਹੁਤ ਬਹੁਤ ਵਧੀਆ ਮੂਵੀ ਸੀ ਐਂਡ ਜ਼ਰੂਰ ਦੇਖਿਓ ਇਹਨੂੰ। Thank you.
ਬਹੁਤ ਵਧੀਆ ਮੂਵੀ ਹੈ ਤੇ ਸਾਨੂੰ ਬਹੁਤ ਮਤਲਬ ਕਿ ਵਧੀਆ ਲੱਗਾ ਕਿ ਮਤਲਬ ਕਿ ਸਪੈਸ਼ਲੀ ਫੋਰ ਲੇਡੀਜ਼ ਕਿ ਜ਼ਿਆਦਾ ਤੋਂ ਜ਼ਿਆਦਾ ਮਤਲਬ ਕਿ ਲੇਡੀਜ਼ ਨੂੰ ਅੱਗੇ ਕਰਨਾ ਚਾਹੀਦਾ ਤੇ ਮਤਲਬ ਕਿ ਪਤਾ ਹੈ ਕਿ ਮਤਲਬ ਕਿ ਸਾਵਿਤਰੀ Phule ਨੇ ਹੀ ਸਾਨੂੰ ਮਤਲਬ ਕਿ ਲੜੇ ਆ ਸਾਡੇ ਲਈ ਤੇ ਉਹਨਾਂ ਨੇ ਹੀ ਸਾਨੂੰ ਮਤਲਬ ਕਿ ਪ੍ਰੇਰਿਤ ਕੀਤਾ ਹੈ। ਸਾਨੂੰ ਪ੍ਰੇਰਿਤ ਹੋਣਾ ਚਾਹੀਦਾ ਉਹਨਾਂ ਦੇ ਅਕੋਰਡਿੰਗ। ਸਾਨੂੰ ਮਤਲਬ ਕਿ ਬਹੁਤ ਵਧੀਆ ਮੂਵੀ ਲੱਗੀ ਹੈ।
ਜਿਨ੍ਹਾਂ ਨੇ ਸਾਨੂੰ ਮੂਵੀ ਦਿਖਾਈ ਹੈ, ਲਵਾਈ ਹੈ ਸਾਡੇ ਲਈ। ਇਹ ਮੂਵੀ ਬਹੁਤ ਹੀ ਵਧੀਆ ਸੀਗੀ ਤੇ ਇਹਨਾਂ ਤੋਂ ਪਤਾ ਲੱਗਦਾ ਹੈ ਸਾਨੂੰ ਆਪਣੇ ਇਤਿਹਾਸ ਬਾਰੇ ਭੁੱਲਣਾ ਨਹੀਂ ਚਾਹੀਦਾ। ਸਾਨੂੰ ਜੋ ਵੀ ਸਾਡੇ ਨਾਲ ਕੀਤੀਆਂ ਗਈਆਂ ਨੇ, ਜੋ ਵੀ ਸਾਡੇ ਤੇ ਬੀਤੀਆਂ ਏ, ਇਸਤਰੀਆਂ ਦਾ ਜਿੱਦਾਂ ਪੜ੍ਹਨ ਨਹੀਂ ਦਿੰਦੇ ਸੀਗੇ, ਇਹ ਸਭ ਪਤਾ ਲੱਗਦਾ ਹੈ ਇਸ ਮੂਵੀ 'ਚ। ਤੇ ਸਾਨੂੰ ਅੱਗੇ ਤੋਂ ਅੱਗੇ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ ਤੇ ਸਭ ਤੋਂ ਵੱਡੀ ਗੱਲ, ਸਾਨੂੰ ਸ਼ਿਕਸ਼ਿਤ ਹੋਣਾ ਚਾਹੀਦਾ ਹੈ। ਧੰਨਵਾਦ।
ਤੋਂ ਪਹਿਲਾਂ ਸਾਰਿਆਂ ਨੂੰ jai bhim, ਜੈ ਭਾਰਤ, ਜੈ ਸੰਵਿਧਾਨ। ਮੈਂ ਐਡਵੋਕੇਟ ਰਜਨੀ ਭਾਟੀਆ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੀ ਜੋ ਮੂਵੀ 'ਚ ਤੁਸੀਂ ਸਿੱਖਿਆ, ਸਾਡੇ ਸਮਾਜ ਲਈ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਕਿ ਆਪਣੀਆਂ ਕੁੜੀਆਂ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਪੜ੍ਹਾਓ, ਐਡਵੋਕੇਟ, ਜੱਜ, ਵਕੀਲ, ਡਾਕਟਰ, ਜੋ ਚਾਹੁੰਦੀਆਂ ਉਹਨਾਂ ਨੂੰ ਬਣਾਓ, ਤਾਂ ਕਿ ਉਹ ਅੱਗੇ ਜਾ ਕੇ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ ਇੱਕ ਵਧੀਆ ਪ੍ਰੇਰਣਾ ਸਾਬਿਤ ਹੋ ਸਕਣ।
ਮੈਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਸ ਮੂਵੀ ਨੂੰ ਦਿਖਾਉਣ ਵਿੱਚ ਇੰਨਾ ਸੈਕਰੀਫਾਈਸ ਕੀਤਾ। ਅਸੀਂ ਦੇਖਿਆ ਹੈ ਕਿ ਜਿੱਦਾਂ ਜੋਤੀਬਾ Phule ਜੀ ਨੇ, ਸਾਵਿਤਰੀ ਬਾਈ Phule ਜੀ ਨੇ ਸਾਡੇ ਲਈ ਕਿੰਨਾ ਕੁਛ ਸੈਕਰੀਫਾਈਸ ਕੀਤਾ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਮੂਵੀ ਤੋਂ ਸਾਨੂੰ ਸਾਡੀ ਹਿਸਟਰੀ ਦਾ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਔਰਤਾਂ ਨੂੰ ਸਮਾਜ ਦੇ ਵਿੱਚ ਕਿਸ ਤਰ੍ਹਾਂ ਆਪਣਾ ਹੱਕ ਦਿਲਵਾਉਣ ਦੇ ਲਈ ਉਹਨਾਂ ਨੇ ਇੰਨਾ ਕੁਛ ਕੀਤਾ ਹੈ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਤੇ ਆਪਣੇ ਪਰਿਵਾਰ ਵਾਲਿਆਂ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਮੂਵੀ ਦੇਖਣ। ਬਹੁਤ ਜ਼ਿਆਦਾ ਵਧੀਆ ਮੂਵੀ ਹੈ ਤੇ ਮੇਰੀ ਰਿਵਿਊ ਇਹੀ ਹੈ ਕਿ ਮੈਂ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੀ team the. Thank you so much.
ਕਰਨਾ, ਮਤਲਬ ਕਿ ਇਕੁਐਲਿਟੀ ਦੇ ਨਾਲ ਪੜ੍ਹਨ ਇੱਕੋ ਜਗ੍ਹਾ ਤੇ ਸਕੂਲ ਤੇ। ਤੇ ਇਹੀ ਮਤਲਬ ਕਿ ਉਹਨਾਂ ਨੂੰ ਪਤਾ ਲੱਗਾ ਕਿ ਕਿਵੇਂ ਜੋਤੀਬਾ Phule ਨੇ ਤੇ ਉਹਨਾਂ ਦੀ ਵਾਈਫ ਨੇ ਕਿਵੇਂ ਸੰਘਰਸ਼ ਕਰਕੇ, ਆਪਣੀ ਲਾਈਫ ਦੇ ਵਿੱਚ ਸੰਘਰਸ਼ ਕਰਕੇ ਸਾਨੂੰ ਹੱਕ ਦਿਵਾਉਣ ਵਾਸਤੇ ਉਹਨਾਂ ਨੇ ਇੰਨਾ ਕੁਛ ਕੀਤਾ। ਉਹਨਾਂ ਨੇ ਆਪਣੇ ਘਰ ਛੱਡੇ, ਆਪਣੇ ਮਤਲਬ ਕਿ ਬਿਲਕੁਲ ਮਤਲਬ ਕਿ ਇੱਕ ਕ੍ਰਾਂਤੀਕਾਰੀ ਬਣਾਉਣ ਵਾਸਤੇ ਉਹਨਾਂ ਨੇ ਬਹੁਤ ਕੁਛ ਕੀਤਾ ਸਾਡੇ ਵਾਸਤੇ।
ਤੇ ਮੈਡਮ, ਕੀ ਸਿੱਖਣ ਨੂੰ ਮਿਲਿਆ ਫਿਲਮ ਦੇ ਵਿੱਚੋਂ?
ਇਹ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਮਤਲਬ ਕਿ ਪੜ੍ਹਾਈ ਹੀ ਕਰਨੀ ਚਾਹੀਦੀ ਆ। ਸਾਡਾ ਮਤਲਬ ਕਿ education is only the key to success. ਤੇ ਸਾਨੂੰ ਬਸ ਉਹਦੇ ਥਰੂ ਹੀ ਆਪਣੇ ਜੋ ਵੀ ਹੱਕ ਹੈ, ਰਾਈਟਸ ਆ, ਆਪਦੇ ਆਉਣ ਵਾਲੀ ਜਨਰੇਸ਼ਨ ਨੂੰ ਤੇ ਜਾਂ ਫਿਰ ਜਿਹੜੀ ਐਟ ਪ੍ਰੈਜ਼ੈਂਟ ਚੱਲਦੀ ਪਈ ਆ, ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਤੇ ਉਹਨਾਂ ਨੂੰ ਉਸ ਦੇ ਬਾਰੇ ਪੂਰਾ ਮਤਲਬ ਕਿ ਦੱਸਣਾ ਚਾਹੀਦਾ ਕਿ ਤੁਸੀਂ ਪੜ੍ਹਾਈ ਦੇ ਨਾਲ ਹੀ ਅੱਗੇ ਵੱਧ ਸਕਦੇ ਹੋ ਤੇ ਉਹੀ ਵੱਧ ਤੋਂ ਵੱਧ ਕਰੋ।
Phule, ਜੋ ਕਿ ਸੁਸਾਇਟੀ ਲਈ ਬੜਾ ਇੱਕ ਚੰਗਾ ਸੁਨੇਹਾ ਦੇ ਰਹੀ ਹੈ। ਸਭ ਤੋਂ ਜਿਹੜਾ ਇਹਦੇ ਵਿੱਚ ਸੁਨੇਹਾ ਦਿੱਤਾ ਗਿਆ ਕਿ ਹੋਰ ਕੋਈ ਵੀ ਚੀਜ਼ ਤੁਹਾਨੂੰ ਗੁਰਬਤ ਚੋਂ, ਗਰੀਬੀ ਚੋਂ, ਮੁਸ਼ਕਲਾਂ ਵਿੱਚੋਂ ਬਾਹਰ ਕੱਢ ਨਹੀਂ ਸਕਦੀ, ਜਦੋਂ ਤੱਕ ਤੁਸੀਂ ਐਜੂਕੇਸ਼ਨ ਨਾਲ ਨਹੀਂ ਜੁੜੋਗੇ। ਖਾਸ ਕਰਕੇ ਮੇਰੀਆਂ ਜਿਹੜੀਆਂ ਭੈਣਾਂ ਨੇ, ਲੇਡੀਜ਼ ਨੇ, ਕੁੜੀਆਂ ਨੇ, ਉਹਨਾਂ ਨੂੰ ਇਸ ਮੂਵੀ ਨੂੰ ਜ਼ਰੂਰ ਦੇਖਣਾ ਚਾਹੀਦਾ ਆ ਔਰ ਸਮਾਜ ਨੂੰ ਇਹ ਸੁਨੇਹਾ ਦਿੰਦੀ ਫਿਲਮ ਜਿਹੜੀ ਆ ਕਿ ਕੁੜੀਆਂ ਜਿਹੜੀਆਂ ਨੇ, ਉਹਨਾਂ ਦੇ ਵਾਸਤੇ ਸਿੱਖਿਆ ਪ੍ਰਾਪਤ ਕਰਨਾ ਕਿੰਨਾ ਮੁਸ਼ਕਿਲ ਰਿਹਾ ਹੋਏਗਾ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ। ਇਹਨਾਂ ਕੀਤੀਆਂ ਹੋਈਆਂ ਮਿਹਨਤਾਂ ਤੇ ਮਿੱਟੀ ਨਾ ਪਾਓ, ਐਜੂਕੇਸ਼ਨ ਪ੍ਰਾਪਤ ਕਰੋ, ਮੀਡੀਆ ਦੇ ਪ੍ਰਭਾਵ ਤੋਂ ਮੁਕਤ ਰਹਿ ਕੇ ਆਪਣੇ ਜਿਹੜੇ ਤੁਹਾਡੇ ਹੈਗੇ ਨੇ ਮਨੋਰਥ, ਉਹਨਾਂ ਵੱਲ ਧਿਆਨ ਦਿਓ। ਗਰੀਬੀ ਤੋਂ ਤੁਹਾਨੂੰ ਕੋਈ ਵੀ ਨਹੀਂ ਕੱਢ ਸਕਦਾ। ਸਮਾਜ ਤੁਹਾਨੂੰ ਬਾਰ-ਬਾਰ ਜਲੀਲ ਕਰੇਗਾ। ਜਦੋਂ ਤੱਕ ਅਸੀਂ ਐਜੂਕੇਸ਼ਨ ਪ੍ਰਾਪਤ ਨਹੀਂ ਕਰਾਂਗੇ, ਸਾਨੂੰ ਜਾਗ੍ਰਿਤੀ ਨਹੀਂ ਆ ਸਕਦੀ। ਇਹ ਸਾਰੇ ਹੀ ਸਮਾਜ ਲਈ ਸੁਨੇਹਾ ਆ, ਚਾਹੇ ਸਾਡੇ ਵੀਰ ਭਰਾ ਹੋਣ, ਚਾਹੇ ਸਾਡੀਆਂ ਭੈਣਾਂ ਹੋਣ। ਇਹ ਇੱਕ ਚੰਗੀ ਫਿਲਮ ਹੈ। ਪਤਾ ਨਹੀਂ ਕਿਉਂ ਇਸ ਨੂੰ ਸਮਾਜ ਤੋਂ ਓਹਲੇ ਰੱਖਿਆ ਜਾ ਰਿਹਾ। ਇਹਦੇ ਵਿੱਚ ਕਿਸੇ ਵੀ ਸਮਾਜ ਦੇ ਖਿਲਾਫ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੀਤੀ ਗਈ, ਸਗੋਂ ਇੱਕ ਜਾਗਰਤੀ ਦਾ ਸੁਨੇਹਾ ਆ ਜੋ ਕਿ ਸਾਨੂੰ ਸਾਰਿਆਂ ਨੂੰ ਦੇਖਣੀ ਵੀ ਚਾਹੀਦੀ ਆ ਤੇ ਆਪਣੇ ਭੈਣਾਂ ਭਰਾਵਾਂ ਨੂੰ ਦਿਖਾਉਣੀ ਵੀ ਚਾਹੀਦੀ ਹੈ। ਮੇਰਾ ਖਿਆਲ ਹੈ ਕਿ ਸਾਰੀਆਂ ਔਰਤਾਂ ਲਈ ਦੇਖਣੀ ਬਹੁਤ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।
ਤੋ ਉਹ ਸਾਨੂੰ ਨਾ ਤਾਂ ਕਿਤਾਬਾਂ ਦੇ ਵਿੱਚ ਮਿਲਿਆ ਹੈ ਤੇ ਨਾ ਹੀ ਕਿਸੇ ਹੋਰ ਮੂਵੀਆਂ ਵਿੱਚ ਮਿਲਿਆ ਹੈ, ਨਾ ਹੀ ਸਾਨੂੰ ਆਪਣੇ ਘਰਾਂ ਦੇ ਵਿੱਚ ਮਿਲਿਆ ਹੈ। ਸੋ ਜਿੱਥੇ ਬਰਾਬਰਤਾ ਦੀ ਗੱਲ ਕੀਤੀ ਹੈ, ਬਾਬਾ ਸਾਹਿਬ ਨੇ ਵੀ ਕੀਤੀ ਹੈ, ਮਹਾਤਮਾ ਜੋਤੀ ਰਾਓ ਜੀ ਵੀ Phule ਨੇ ਕੀਤੀ ਹੈ, ਤੇ ਉਹਨਾਂ ਨੇ ਜਿਸ ਤਰ੍ਹਾਂ ਸਾਨੂੰ ਫਿਲਮ ਦੇ ਵਿੱਚ ਇਮੋਸ਼ਨਲ ਕੀਤਾ ਹੈ, ਉਹਨਾਂ ਐਕਟਰਾਂ ਨੇ ਵੀ ਜਿਨ੍ਹਾਂ ਨੇ ਬਣਾਈ ਹੈ, ਮੈਂ ਉਹ ਤੋਂ ਵੀ ਬਹੁਤ ਧੰਨਵਾਦ ਹਾਂ। ਜਿਨ੍ਹਾਂ ਵੀਰਾਂ ਨੇ ਉਪਰਾਲਾ ਕਰਕੇ ਸਾਨੂੰ ਦਿਖਾਉਣ ਦਾ ਯਤਨ ਕੀਤਾ ਹੈ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਕਿਉਂਕਿ ਇਸ ਮੂਵੀ ਦੇ ਵਿੱਚ ਇੰਨਾ ਇਮੋਸ਼ਨਲ ਹੀ ਹੈ ਤੋ ਮੈਂ 10 ਵਾਰੀ ਮੈਂ ਰੋਇਆ, ਮੈਨੂੰ ਨਹੀਂ ਪਤਾ ਕਿੰਨਾ ਰੋਇਆ ਕੋਈ। 10 ਵਾਰੀ ਮੈਂ ਉਸ ਚੇਅਰ ਦੇ ਉੱਤੇ ਬੈਠ ਕੇ ਰੋਇਆ ਵੀ ਕੀ ਕੁਝ ਸਾਡੇ ਸਮਾਜ ਨਾਲ ਹੋਇਆ ਹੈ ਤੇ ਅਸੀਂ ਉੱਠ ਕੇ ਸਿਰਫ ਆਪਣੇ ਘਰਾਂ ਤੱਕ ਹੀ ਸੀਮਤ ਹਾਂ, ਪੜ੍ਹ ਲਿਖ ਕੇ ਵੀ ਘਰਾਂ ਤੱਕ ਸੀਮਤ ਹਾਂ। ਸੋ ਮੈਂ ਤਾਂ ਇਹ ਮਿਸ਼ਨ ਆਪਣਾ ਜਿਹੜਾ ਚੱਲਦਾ ਹੈ, ਇਸ ਨੂੰ ਥੋੜ੍ਹਾ ਤੇਜ਼ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਂ ਆਪਣੇ ਪਿੰਡ ਤੇ ਆਪਣੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਇਹੀ ਸੱਜਣਾਂ ਨੂੰ ਕਹਾਂਗਾ ਕਿ ਵੀਡੀਓ ਨੂੰ ਜ਼ਰੂਰ ਦੇਖੋ, ਇਸ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਸਾਨੂੰ ਸਰਕਾਰਾਂ ਨੇ ਕਰਨੀਆਂ ਸੀ, ਇਹ ਸਾਡੇ ਆਮ ਪਬਲਿਕ ਨੂੰ ਕਰਨੀਆਂ ਪੈ ਰਹੀਆਂ ਦਿਖਾਉਣ ਦਾ। ਸੋ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਵੀਰਾਂ ਨੇ ਸੰਘਰਸ਼ ਕੀਤਾ, ਦਿਖਾਉਣ ਦਾ ਯਤਨ ਕੀਤਾ ਹੈ।
ਕਿ ਇਹਦੇ ਵਿੱਚ ਕਾਫੀ ਕੁਝ ਐਸਪੈਕਟਸ ਇੱਦਾਂ ਦੇ ਸੀਗੇ ਜਿਹੜੇ ਨਾ ਤਾਂ ਕਿਸੇ ਕਿਤਾਬ ਵਿੱਚ ਦਿਖਾਏ ਜਾਂਦੇ ਆ, ਨਾ ਕਿਸੇ ਮੈਗਜ਼ੀਨ ਜਾਂ ਨਾ ਨਿਊਜ਼ ਦੇ ਵਿੱਚ ਦਿਖਾਏ ਜਾਂਦੇ ਆ। ਮੈਨੂੰ ਲੱਗਦਾ ਕਿ ਇਹ ਵਾਲੀ ਜਿਹੜੀ ਐਸਪੈਕਟ ਹੈਗੇ ਆ, ਉਹ ਬੱਚਿਆਂ ਦੀ ਡੇਲੀ ਜਿਹੜੀ ਬੁੱਕਸ ਹੈਗੀਆਂ, ਉਹਨਾਂ ਵਿੱਚ ਵੀ ਆਉਣੀ ਚਾਹੀਦੀ ਆ, ਤਾਂ ਜੋ ਸਾਡੇ ਬੱਚਿਆਂ ਨੂੰ ਇੱਕ ਜਿਹੜੀ ਸਿੱਖਿਆ ਆ, ਉਹ ਇਹ ਵੀ ਦੱਸਿਆ ਜਾਵੇ ਕਿ ਸਾਡੇ ਲੋਕਾਂ ਨਾਲ ਕੀ ਹੋ ਰਿਹਾ ਸੀਗਾ। ਬਾਕੀ ਵਿੱਦਿਆ ਜਿਹੜੀ ਹੈ ਉਹ ਚਾਨਣ ਹੈ ਜੋ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦੀ ਹੈ ਤੇ ਹਨੇਰੇ ਵਿੱਚ ਤਾਂ ਕੋਈ ਵੀ ਉੱਨਤੀ ਨਹੀਂ ਕਰ ਸਕਦਾ, ਨਾ ਮਰਦ ਤੇ ਨਾ ਇਸਤਰੀ। ਤੇ ਇਸ ਕਰਕੇ ਇਹ ਐਜੂਕੇਸ਼ਨ ਜਿਹੜੀ ਆ ਬਹੁਤ ਜ਼ਰੂਰੀ ਹੈ ਇਸਤਰੀ ਦੇ ਲਈ, ਜੋ ਕਿ ਇਹਦੇ ਵਿੱਚ ਇਹਦਾ ਜਿਹੜਾ ਸੱਚ ਕ੍ਰੈਡਿਟ ਆ goes to only that such personalities ਜਿਨ੍ਹਾਂ ਨੇ ਕਿ ਇੰਨੇ ਵਧੀਆ ਐਫਰਟਸ ਕੀਤੇ ਆ, ਸਾਡੇ ਭਰਾਵਾਂ ਨੇ ਇੰਨੇ ਵਧੀਆ ਐਫਰਟਸ ਕੀਤੇ ਆ ਕਿ ladies are standing over here with gents. So ਧੰਨਵਾਦ ਸਾਰਿਆਂ ਦਾ, thank you.
ਤੁਹਾਨੂੰ ਕਿਸ ਤਰ੍ਹਾਂ ਦੀ ਮੂਵੀ ਲੱਗੀ ਹੈ?
ਬਹੁਤ ਵਧੀਆ।
ਮੈਡਮ, ਅੱਜ ਪਹਿਲੀ ਜਿਹੜੀ ਫਿਲਮ ਆ ਜਿਹੜੀ ਸਿਨੇਮਾ ਘਰ 'ਚ ਲੱਗੀ ਆ, ਤੇ ਕਿਸ ਤਰ੍ਹਾਂ ਦਾ ਫਿਲਮ 'ਚ ਸਿੱਖਣ ਨੂੰ ਮਿਲਿਆ ਜਿਹੜਾ?
ਇਹ ਹੈ ਕਿ ਐਜੂਕੇਸ਼ਨ ਸਹੀ ਕਰਨੀ ਚਾਹੀਦੀ ਹੈ। ਸਾਡੇ ਰਹਿਬਰਾਂ ਨੇ ਸਾਡੇ ਲਈ ਬਹੁਤ ਕੁਝ ਕੀਤਾ ਹੋਇਆ ਤੇ ਐਜੂਕੇਸ਼ਨ ਆਪਣੇ ਕੋਲ ਹੀ ਰਹਿੰਦੀ ਹੈ। ਜ਼ਿਆਦਾ ਤੋਂ ਜ਼ਿਆਦਾ ਸੀਕ ਕਰਨੀ ਚਾਹੀਦੀ ਹੈ। ਨੌਲੇਜ ਕੋਈ ਨਹੀਂ ਤੁਹਾਡੇ ਤੋਂ ਖੋਹ ਸਕਦਾ ਤੇ ਸਿਰਫ ਪੜ੍ਹਾਈ ਇਹੋ ਜਿਹਾ ਹਥਿਆਰ ਹੈ ਜਿਹਨਾਂ ਤੁਸੀਂ ਸੰਸਦ ਵਿੱਚ ਵੀ ਲੜ ਸਕਦੇ ਹੋ।
ਤੇ ਕਾਫੀ ਜਿਹੜੇ ਫਿਲਮ ਦੇ ਵਿੱਚੋਂ ਸੀਨ ਵੀ ਕਹਿੰਦੇ ਕੱਟੇ ਗਏ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਉਸ ਵਾਸਤੇ?
ਅਸੀਂ ਕੁਝ ਕਹਿ ਤਾਂ ਨਹੀਂ ਸਕਦੇ, ਪਰ ਸਾਡਾ ਆਪਾਂ ਕਲਮ ਨਾਲ ਹੀ ਲੜ ਸਕਦੇ ਹਾਂ ਤੇ ਅਸੀਂ ਲੜਾਂਗੇ ਅੱਗੇ ਤੋਂ ਅੱਗੇ।
ਤੇ ਜਿਸ ਤਰ੍ਹਾਂ ਪਹਿਲਾਂ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ ਤੇ ਸਾਵਿਤਰੀ ਬਾਈ Phule ਜੀ ਨੇ ਅਧਿਕਾਰ ਦਵਾਇਆ, ਤੇ ਕੀ ਕਿਸ ਕਹਿਣਾ ਚਾਹੋਗੇ?
ਅੱਜ ਵੀ ਡਿਸਕ੍ਰਿਮੀਨੇਸ਼ਨ ਤਾਂ ਬਹੁਤ ਕੀਤਾ ਜਾਂਦਾ ਹੈ। ਜਦੋਂ ਕੋਈ ਸਾਡੇ ਸਮਾਜ ਵਿੱਚ ਉੱਠਦਾ, ਉਹਨੂੰ ਦਬਾ ਦਿੱਤਾ ਜਾਂਦਾ ਹੈ, ਪਰ ਸਾਡੇ ਜਿੱਦਾਂ ਬਾਬਾ ਸਾਹਿਬ ਇਕੱਲੇ ਸੀਗੇ, ਸਾਰਿਆਂ ਨਾਲ ਲੜੇ ਸੀਗੇ। ਜਿੰਨੇ ਮਰਜ਼ੀ ਸੰਸਦ ਵਿੱਚ ਹੋਰ ਬਰਾਦਰੀਆਂ ਦੇ ਲੋਕ ਸੀ, ਪਰ ਉਹਨਾਂ ਨੇ ਇਕੱਲਿਆਂ ਨੂੰ ਸਾਰਿਆਂ ਨੂੰ ਚੁੱਪ ਕਰਵਾਤਾ ਸੀ।
ਤੇ ਬਾਕੀ ਤੁਸੀਂ ਪੰਜਾਬ ਵਾਸੀ ਨੂੰ ਕੀ ਕੀ ਸੰਦੇਸ਼ ਦੇਣਾ ਚਾਹੋਗੇ ਇਸ ਫਿਲਮ?
ਕਿ ਮੂਵੀ ਵੇਖਣੀ ਚਾਹੀਦੀ ਹੈ, ਐਨਕਰੇਜ ਕਰਦੀ ਹੈ ਸਾਰਿਆਂ ਨੂੰ ਤੇ ਵੱਧ ਤੋਂ ਵੱਧ ਸਾਨੂੰ ਮੋਟੀਵੇਟ ਕਰਦੀ ਹੈ ਕਿ ਸਾਨੂੰ ਆਪਣੇ ਸਮਾਜ ਨਾਲ ਜੋੜ ਕੇ ਰਹਿਣਾ ਚਾਹੀਦਾ ਹੈ।
ਤੇ ਕਿੰਨੀ ਕੁ ਟਿਕਟ ਸੀ ਇਹਦੀ ਫਿਲਮ ਦੀ?
ਹਾਂਜੀ।
ਟਿਕਟ ਕਿੰਨੀ ਸੀ ਫਿਲਮ ਦੀ?
180।
ਮੈਂ ਜੋ ਅੱਜ ਫਿਲਮ ਲੱਗੀ ਸੀ ਆਪਣੀ Phule, ਦਸੂਹੇ ਵਿੱਚ ਲੱਗੀ ਸੀਗੀ, ਇਹ ਫਿਲਮ ਆਪਾਂ ਅੱਜ ਦੇਖ ਰਹੇ ਸੀਗੇ। ਫਿਲਮ ਬਹੁਤ ਜ਼ਿਆਦਾ ਵਧੀਆ ਸੀਗੀ। ਇਹ ਫਿਲਮ ਹੋਰ ਵੀ ਜ਼ਿਆਦਾ ਵਧੀਆ ਹੁੰਦੀ ਜੇਕਰ ਇਹਦੇ ਵਿੱਚੋਂ ਕੁਝ ਸੀਨ ਨਾ ਕੱਟੇ ਜਾਂਦੇ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਜਿੰਨੇ ਵੀ ਆ ਸਾਡੇ ਸਮਾਜ ਦੇ ਹੈਗੇ ਆ, ਬੀਬੀਆਂ, ਭੈਣਾਂ, ਜੋ ਵੀ ਸਾਡੇ ਸਮਾਜ ਦੇ ਜਿੰਨੇ ਵੀ ਹੈ ਆ, ਉਹਨਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ। ਉਹਦੇ ਤੋਂ ਬੱਚਿਆਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲਦੀ ਹੈਗੀ ਆ ਵੀ ਸਾਨੂੰ ਪਤਾ ਲੱਗਦਾ ਹੈਗਾ ਕਿ ਵੀ ਉਹਨਾਂ ਨੇ ਸਾਡੇ ਵਾਸਤੇ ਕੀ ਕੁਛ ਕੀਤਾ ਹੈ। ਸਾਨੂੰ ਤਾਂ ਸਭ ਕੁਝ ਐਵੇਂ ਹੀ ਮਿਲ ਗਿਆ ਆ। ਸੈਕਰੀਫਾਈਸ ਤਾਂ ਉਹਨਾਂ ਨੇ ਕੀਤੇ ਹੈਗੇ ਆ, ਮਿਹਨਤ ਤਾਂ ਉਹਨਾਂ ਨੇ ਕੀਤੀ ਆ। ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਇਹ ਚੀਜ਼ਾਂ ਕਿਵੇਂ ਮਿਲੀਆਂ ਤੇ ਕਿਉਂ ਮਿਲੀਆਂ ਆ। ਧੰਨਵਾਦ।
ਲੱਗੀ ਹੈ, ਕਿਸ ਤਰ੍ਹਾਂ ਦੀ ਲੱਗੀ Phule movie?
ਮੈਂ ਸਾਰੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ Phule movie ਬਹੁਤ ਅੱਛੀ ਮੂਵੀ ਬਣਾਈ ਗਈ ਹੈ ਔਰ ਉਹ ਸਮਾਜ ਦੀ ਲੜਾਈ ਜਿਹੜੀ ਕਿ ਅੱਜ ਦਿਨ ਤੱਕ ਵੀ ਲੜੀ ਜਾ ਰਹੀ ਹੈ। ਅੱਜ ਤੋਂ 200 ਸਾਲ ਪਹਿਲਾਂ, 150 ਸਾਲ ਪਹਿਲਾਂ ਮਹਾਤਮਾ ਜੋਤੀਰਾਓ Phule ਜੀ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਸੀ, ਅੱਜ ਤੱਕ ਸਾਡਾ ਦੇਸ਼, ਸਾਡਾ ਸਮਾਜ ਉਹਦੇ ਕਰਕੇ ਸਹੀ ਦਿਸ਼ਾ ਨੂੰ ਜਾ ਰਿਹਾ ਹੈ। ਔਰ ਬਾਬਾ ਸਾਹਿਬ ਨੇ ਜੋਤੀਰਾਓ Phule ਜੀ ਨੂੰ ਮਹਾਤਮਾ ਔਰ ਆਪਣੇ ਗੁਰੂ ਮੰਨਿਆ ਹੈ ਔਰ ਇਸੇ ਕਰਕੇ ਮੰਨਿਆ ਹੈ ਕਿ ਜਿੰਨਾ ਨਾਰੀ ਜਾਤੀ ਦਾ ਉਤਥਾਨ ਬਾਬਾ ਸਾਹਿਬ ਨੇ ਕੀਤਾ ਹੈ, ਉਹ ਸਾਰਾ ਸਮਾਜ ਦੀ ਦੇਣ ਜਿਹੜੀ ਹੈ ਉਹ ਦਿੱਤੀ ਨਹੀਂ ਜਾ ਸਕਦੀ ਜੋਤੀਰਾਓ Phule ਜੀ ਦੀ। ਔਰ ਸਾਨੂੰ ਸਾਰਿਆਂ ਨੂੰ ਮੈਂ ਇਹੀ ਅਪੀਲ ਕਰਨੀ ਚਾਹਾਂਗਾ ਕਿ ਇਹ ਐਫਰਟ ਜਾਰੀ ਰਹਿਣਾ ਚਾਹੀਦਾ ਹੈ ਔਰ ਸਾਰੇ ਸਮਾਜ ਦੇ, ਖਾਸ ਕਰ ਸਾਡੀ ਜਿਹੜੀ ਮਾਤਰੀ ਸ਼ਕਤੀ ਹੈ, ਉਹ ਇਸ ਮੂਵੀ ਨੂੰ ਜ਼ਰੂਰ ਦੇਖੇ ਔਰ ਅਸੀਂ ਜੋ ਸਾਰਾ ਸਮਾਜ ਹੈ, ਉਹਨਾਂ ਦਾ ਰਿਣ ਨਹੀਂ ਚੁਕਾ ਸਕਦੇ ਜੋ ਅੱਜ ਤੋਂ 150 ਸਾਲ ਪਹਿਲਾਂ ਉਹਨਾਂ ਨੇ ਮਿਸਾਲ ਚੱਕੀ ਹੈ। ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਉਹਨਾਂ ਦੇ ਕਰਕੇ ਅੱਜ ਸਾਡਾ ਸਮਾਜ ਜਿਹੜਾ ਇਸ ਜਗ੍ਹਾ ਤੇ ਪਹੁੰਚਿਆ ਹੈ ਔਰ ਆਪਣੇ ਹੱਕ ਲੈਣ ਦੇ ਲਈ ਫਾਈਟ ਕਰ ਰਿਹਾ, ਜੋ 200 ਸਾਲ ਪਹਿਲਾਂ ਉਹਨਾਂ ਨੇ ਅੱਜ ਸਾਡੇ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਹੈ।
ਭਾਈ, ਅੱਜ ਦਸੂਹੇ ਸਿਨੇਮਾ ਘਰ 'ਚ ਮੂਵੀ ਲੱਗੀ ਆ Phule ਜੀ ਦੀ, ਕਿਸ ਤਰ੍ਹਾਂ ਦੀ ਫਿਲਮ ਜਿਹੜੀ ਆ ਸੰਦੇਸ਼ ਜਿਹੜੀ ਦੇ ਰਹੀ ਆ ਪੰਜਾਬ ਦੇ ਵਿੱਚ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ jai bhim, ਜੈ ਭਾਰਤ। ਜਿਹੜੀ ਅੱਜ ਇਹ ਫਿਲਮ ਆ ਦਸੂਹੇ ਵਿੱਚ ਲੱਗੀ ਆ, Phule ਫ਼ਿਲਮ, ਇਹ ਬਹੁਤ ਹੀ ਵਧੀਆ ਫਿਲਮ ਆ ਤੇ ਅਸੀਂ ਇਹੀ ਕਹਾਂਗੇ ਕਿ ਇਸ ਫਿਲਮ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਡੇ ਨਾਲ ਜੋ ਹੋਇਆ, ਜੋ ਅਸੀਂ ਸੁਣਦੇ ਆ ਰਹੇ ਹਾਂ, ਉਹ ਅੱਜ ਅਸੀਂ ਦੇਖ ਕੇ ਬੜੇ ਹੈਰਾਨ ਆ ਕਿ ਇੱਦਾਂ ਦੇ ਸਮੇਂ ਵਿੱਚ ਜੋਤੀਬਾ Phule ਜੀ ਨੇ ਸੰਘਰਸ਼ ਕਰਕੇ ਸਾਨੂੰ ਇੱਥੇ ਤੱਕ ਪਹੁੰਚਾਇਆ ਤੇ ਸਾਨੂੰ ਉਹਨਾਂ ਦੀ ਸੰਖਿਆਵਾਂ 'ਤੇ ਚੱਲਣ ਦੀ ਬਹੁਤ ਲੋੜ ਆ। ਇਹ ਫਿਲਮ ਬਹੁਤ ਵਧੀਆ ਹੈ।
ਤੇ ਪੰਜਾਬ ਦੇ ਜਿੰਨੇ ਵੀ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬਾਕੀ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਨੂੰ, ਸਾਥੀਆਂ ਸੱਜਣਾਂ ਨੂੰ ਇਹੀ ਕਹਾਂਗਾ ਕਿ ਵੱਧ ਤੋਂ ਵੱਧ ਸਭ ਤੋਂ ਪਹਿਲਾਂ ਇਸ ਜਿਹੜੀ ਫਿਲਮ ਹੈ ਇਹਨੂੰ ਸ਼ੇਅਰ ਕੀਤਾ ਜਾਵੇ ਅਤੇ ਜਿਹੜੇ ਇਲਾਕੇ ਵਿੱਚ ਫਿਲਮ ਲੱਗਦੀ ਆ ਉੱਥੇ ਦੇਖਣ ਜ਼ਰੂਰ ਜਾਣ, ਕਿਉਂਕਿ ਇਸ ਤੋਂ ਬਹੁਤ ਵੱਡਾ ਮੈਸੇਜ ਮਿਲਦਾ ਹੈ। ਤੇ ਲਾਸਟ ਵਿੱਚ ਮੈਂ ਜਿਹੜਾ ਇਸ ਮੂਵੀ ਨੂੰ ਦੇਖ ਕੇ ਇਹ ਸਿੱਖਿਆ ਕਿ ਭਾਰਤ ਦੇਸ਼ ਵਿੱਚ ਪਹਿਲੀ ਔਰਤ ਜਿਹੜੀ ਸਾਵਿਤਰੀ ਬਾਈ Phule ਹੋਏ ਆ, ਜਿਨ੍ਹਾਂ ਨੇ ਆਪਣੇ ਪਤੀ ਨੂੰ ਸੰਸਕਾਰ ਵੇਲੇ ਚਿਖਾ ਦਿੱਤੀ ਸੀ। ਬਹੁਤ ਬਹੁਤ ਧੰਨਵਾਦ ਜੀ।
ਭਾਰਤ। ਦੇਖੋ, ਮੈਂ ਹਾਲੇ ਇਹ ਮੂਵੀ ਦੇਖੀ ਨਹੀਂ ਤੇ ਬਟ ਮੇਰੇ ਸਾਥੀਆਂ ਦਾ ਮਨਜੀਤ ਸਿੰਘ ਅਤੇ ਵਿਪਨ ਸੰਧੂ, ਮੈਨੂੰ ਮੁਕੇਰੀਆਂ ਤੋਂ ਫੋਨ ਆਇਆ ਸੀ ਕਿ ਉਹਨਾਂ ਨੇ ਦਸੂਹੇ ਵਿੱਚ ਫਿਲਮ ਲਵਾਈ ਆ ਤੇ ਤੁਸੀਂ ਇੱਥੇ ਜ਼ਰੂਰ ਮਤਲਬ ਪਹੁੰਚਿਓ। ਤੇ ਅੱਜ ਕਾਫੀ ਪ੍ਰੋਗਰਾਮ ਸੀਗੇ, ਉਹਦੇ ਕਰਕੇ ਮੈਂ ਲੇਟ ਪਹੁੰਚਿਆ ਜਦੋਂ ਫਿਲਮ ਮੂਵੀ ਖਤਮ ਹੋਈ ਆ। ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ, ਇਹ ਜਿਹੜੀ Phule movie ਆ, ਇਹ 11 ਅਪ੍ਰੈਲ ਨੂੰ ਰਿਲੀਜ਼ ਹੋਣੀ ਸੀਗੀ, ਕਿਉਂਕਿ 11 ਅਪ੍ਰੈਲ ਨੂੰ ਮਹਾਤਮਾ ਜੋਤੀਬਾ Phule ਜੀ ਦਾ ਜਨਮ ਦਿਨ ਹੁੰਦਾ ਆ, ਉਸ ਦਿਨ ਰਿਲੀਜ਼ ਹੋਣੀ ਸੀ, ਪਰ ਬ੍ਰਾਹਮਣ ਸਭਾਵਾਂ ਨੇ ਇਹਦਾ ਵਿਰੋਧ ਕੀਤਾ, ਇਸ ਕਰਕੇ ਜਿਹੜੀ ਮੂਵੀ ਆ ਇਹ ਲੇਟ ਲੱਗੀ ਔਰ ਬਾਅਦ ਵਿੱਚ ਜਿਹੜੀ ਮੂਵੀ ਖਰੀਦ ਵੀ ਲਈ ਗਈ ਆ। ਤੇ ਹੁਣ ਇਸ ਮੂਵੀ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਕਲਿੱਪ ਆ, ਜਿਹੜੇ ਅਸੀਂ ਟ੍ਰੇਲਰ ਦੇਖੇ ਸੀ, ਜਿਹੜੇ ਅਸੀਂ ਸੋਸ਼ਲ ਮੀਡੀਆ ਟ੍ਰੇਲਰ ਦੇਖੇ ਸੀ, ਉਹ ਜਿਹੜੇ ਮੂਵੀ 'ਚ ਜਿਹੜੇ ਕਲਿੱਪ ਆ ਉਹ ਕੱਟ ਦਿੱਤੇ ਗਏ ਆ। ਤੇ ਇੱਥੇ ਅੱਜ ਆਪਾਂ ਮਿਲੇ ਆ, ਦੇਖੋ, ਇੱਥੇ 200 ਬੰਦੇ ਦਾ ਹਾਲ ਸੀਗਾ, 200 ਬੰਦੇ ਦਾ, 200 ਬੰਦੇ ਦੀ ਸੀਟ ਸੀ, ਪਰ 280 ਬੰਦਿਆਂ ਨੇ ਇੱਕ ਹਾਲ 'ਚ ਮੂਵੀ ਦੇਖੀ ਹੈ। ਕਿੱਡੀ ਵੱਡੀ ਗੱਲ ਹੋ ਗਈ ਕਿ 200 ਸੀਟਾਂ ਸੀਗੀਆਂ ਪਰ 280 ਬੰਦਿਆਂ ਨੇ ਥੱਲੇ ਬੈਠ ਕੇ ਫਿਲਮ ਦੇਖੀ। ਇਹਦਾ ਮਤਲਬ ਦੇਖੋ ਲੋਕਾਂ ਵਿੱਚ ਕਿੰਨਾ ਕ੍ਰੇਜ਼ ਹੋਊਗਾ ਔਰ ਫਿਲਮ ਕਿੰਨੀ ਵਧੀਆ ਹੋਊਗੀ। ਔਰ ਜਿੰਨੇ ਲੋਕਾਂ ਨੂੰ ਮਿਲੇ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਅੰਦਰ ਬੈਠ ਕੇ ਰੋਏ ਔਰ ਐਡੀ ਵਧੀਆ ਮੂਵੀ ਉਹਨਾਂ ਨੇ ਦੇਖੀ ਆ। ਤੇ ਦੇਖੋ, ਜਿਹੜੀ ਵੀ ਚੀਜ਼ ਆ, ਜੋ ਵੀ ਆ, ਸੱਚਾਈ ਆ, ਇਤਿਹਾਸ ਆ, ਜੇਕਰ ਪੁਰਾਣੇ ਇਤਿਹਾਸ ਆ, ਜਿਹੜਾ ਇਤਿਹਾਸ ਆ, ਸਾਰੇ ਲੋਕਾਂ ਨੂੰ ਜਾਣਨ ਦੀ ਜ਼ਰੂਰਤ ਹੈਗੀ ਆ। ਉਹ ਸਾਰੇ ਲੋਕਾਂ ਦਾ ਅਧਿਕਾਰ ਆ ਕਿ ਉਹ ਇਤਿਹਾਸ ਨੂੰ ਜਾਣ ਸਕਣ। ਜੇਕਰ ਕੁਝ ਬ੍ਰਾਹਮਣਵਾਦੀ ਲੋਕ ਇਹ ਚਾਹੁੰਦੇ ਆ ਕਿ ਅਸੀਂ ਇਹਨਾਂ ਦੇ ਇਤਿਹਾਸ ਨੂੰ ਨਹੀਂ ਓਪਨ ਕਰਨਾ, ਦੇਖੋ, ਕਿਸੇ ਵੀ ਚੀਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਜੇਕਰ ਤੁਹਾਡੇ ਬਜ਼ੁਰਗਾਂ ਨੇ ਸਾਡੇ ਬਜ਼ੁਰਗਾਂ ਨਾਲ ਕੋਈ ਅਤਿਆਚਾਰ ਕੀਤਾ ਆ ਤੇ ਤੁਹਾਨੂੰ ਉਹਦੀ ਮਾਫੀ ਮੰਗਣੀ ਚਾਹੀਦੀ, ਸਗੋਂ ਜੋ ਅੱਗੇ ਸਥਿਤੀਆਂ ਹੈਗੀਆਂ ਉਹਨੂੰ ਸੁਧਾਰਨਾ ਚਾਹੀਦਾ, ਨਾ ਕਿ ਤੁਹਾਨੂੰ ਇਤਿਹਾਸ ਨੂੰ ਦਬਾ ਕੇ ਇਸ ਸਮਾਜ ਨੂੰ ਗੁਲਾਮ ਬਣਾਉਣਾ ਚਾਹੀਦਾ ਆ। ਔਰ ਮੈਂ ਆਪਣੇ ਪੂਰੇ ਸਮਾਜ ਨੂੰ ਇਹ ਬੇਨਤੀ ਕਰਦਾ ਆ, ਆਪ ਦੇ ਪੂਰੇ ਸਮਾਜ ਨੂੰ ਇਹ ਬੇਨਤੀ ਕਰਦਾ ਆ ਕਿ ਇਸ ਮੂਵੀ ਨੂੰ ਵੱਧ ਤੋਂ ਵੱਧ ਦੇਖੋ ਔਰ ਆਲ ਓਵਰ ਭਾਰਤ ਦੇਸ਼ ਦੀਆਂ ਔਰਤਾਂ ਨੂੰ ਕਿ ਪੂਰੇ ਵਰਲਡ ਦੀਆਂ ਔਰਤਾਂ ਨੂੰ ਮੈਂ ਕਹਿੰਦਾ ਕਿ ਇਸ ਮੂਵੀ ਨੂੰ ਦੇਖੋ, ਕਿਉਂਕਿ ਇਸ ਮੂਵੀ ਦੇ ਵਿੱਚ ਔਰਤਾਂ ਦੇ ਹੱਕਾਂ ਦੀ ਬਹੁਤ ਵੱਡੀ ਗੱਲ ਕੀਤੀ ਗਈ ਆ। ਹੁਣੀ ਮੇਰੇ ਤੋਂ ਪਹਿਲਾਂ ਪ੍ਰੇਮ ਜੀ ਨੇ ਗੱਲ ਕਹੀ ਆ ਕਿ ਸਾਵਿਤਰੀ ਬਾਈ Phule ਸਵਿਤਰੀ, ਮੈਂ ਅੱਜ ਮੈਨੂੰ ਇਹ ਗੱਲ ਪਤਾ ਲੱਗੀ, ਵੈਸੇ ਮੈਂ ਪੜ੍ਹੀ ਸੀ ਬੁੱਕ, ਕਿ ਮਹਾਤਮਾ ਜੋਤੀਬਾ Phule ਦੀ ਚਿਖਾ ਨੂੰ ਜਿਹੜੀ ਅੱਗ ਸਵਿਤਰੀ ਬਾਈ Phule ਨੇ ਦਿੱਤੀ ਸੀ, ਭਾਰਤ ਵਿੱਚ ਪਹਿਲੀ ਵਾਰ ਇੱਦਾਂ ਹੋਇਆ। ਕਿੱਡੀ ਵੱਡੀ ਗੱਲ ਆ ਇਹ, ਔਰ ਕਿਹੜੇ ਸਮੇਂ 'ਚ ਹੋਇਆ। ਔਰ ਮੈਂ ਇਹੀ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਜਿਹੜੀਆਂ ਔਰਤਾਂ ਇਹਨੂੰ ਦੇਖਣ, ਵੱਧ ਤੋਂ ਵੱਧ ਜਿਹੜਾ ਸਮਾਜ ਆ ਇਸ ਮੂਵੀ ਨੂੰ ਦੇਖਣ ਔਰ ਇਸ ਮੂਵੀ ਨੂੰ ਵੱਧ ਤੋਂ ਵੱਧ ਜਿਹੜਾ ਉਹ ਪ੍ਰਮੋਟ ਕੀਤਾ ਜਾਵੇ।
ਤੇ ਜਿਸ ਤਰ੍ਹਾਂ ਸਰ ਹੁਣ ਬਾਬਾ ਸਾਹਿਬ ਦੀ ਜਾਂ ਮਤਲਬ ਹੋਰ ਜਿੰਨੀ ਵੀ ਫਿਲਮਾਂ ਹੁੰਦੀਆਂ, ਸੈਂਸਰ ਬੋਰਡ ਵੱਲੋਂ ਹਮੇਸ਼ਾ ਇਹਦੀ ਕੱਟੇ ਵੱਢ ਕੀਤੀ ਜਾਂਦੀ ਹੈ, ਤੇ ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਸ ਦੇਸ਼ 'ਚ ਵਿਤਕਰਾ ਹੋ ਰਿਹਾ। ਜਦੋਂ ਤਾਂ ਹਿੰਦੂਵਾਦੀ ਕੋਈ ਉਹ ਕਸ਼ਮੀਰ 370 ਧਾਰਾ ਵਗੈਰਾ ਲੱਗਦੀਆਂ, ਤਾਂ ਫਿਰ ਜਿਹੜੀ ਇਹ ਸਰਕਾਰ ਆ ਉਹ ਟੈਕਸ ਫ੍ਰੀ ਮੂਵੀ ਕਰ ਦਿੰਦੀ ਆ। ਜਿੰਨੀਆਂ ਹਿੰਦੂਵਾਦੀ, ਮਤਲਬ ਕਿ ਬਾਕੀ ਲੋਕ ਹਿੰਦੂਵਾਦ ਨੂੰ ਉਭਾਰਨ ਦੀਆਂ ਗੱਲ ਹੁੰਦੀਆਂ ਜਾਂ ਬਾਕੀ ਲੋਕਾਂ ਦੇ ਹੱਕਾਂ ਨੂੰ ਖਤਮ ਕਰਨ ਦੀ ਗੱਲ ਹੁੰਦੀ ਹੈ, ਤੇ ਉਹ ਜਿਹੜੀਆਂ ਫਿਲਮਾਂ ਨੂੰ ਸਰਕਾਰ ਟੈਕਸ ਫ੍ਰੀ ਕਰਦੀ ਆ। ਉਹੀ ਜੋ ਇਹ ਭਾਰਤ ਦੇਸ਼ ਨੂੰ ਇਹ ਹਿੰਦੂ ਰਾਸ਼ਟਰ ਘੋਸ਼ਿਤ ਕਰਨਾ ਚਾਹੁੰਦੇ ਆ ਕਿ ਜਿਹੜੀਆਂ ਉਹਨਾਂ ਦੇ ਮਤਲਬ ਦੀਆਂ ਫਿਲਮਾਂ ਹੁੰਦੀਆਂ, ਉਹਨਾਂ ਦੇ ਟੈਕਸ ਫ੍ਰੀ ਕੀਤੇ ਜਾਂਦੇ ਆ, ਔਰ ਜਿਹੜੀਆਂ ਸਾਡੇ ਇਤਿਹਾਸ ਦੀਆਂ, ਘੱਟ ਗਿਣਤੀਆਂ ਦੇ ਇਤਿਹਾਸ ਦੀਆਂ ਜਾਂ ਮੂਲ ਨਿਵਾਸੀ ਲੋਕਾਂ ਦੇ, SC, ST, OBC ਦੇ ਇਤਿਹਾਸ ਦੀਆਂ ਫਿਲਮਾਂ ਹੁੰਦੀਆਂ, ਉਹਨਾਂ ਤੇ ਰੋਕ ਲਗਾ ਕੇ ਸੈਂਸਰ ਬੋਰਡ ਵੱਲੋਂ ਫਿਲਮਾਂ ਰੋਕੀਆਂ ਜਾਂਦੀਆਂ, ਸੈਂਸਰ ਬੋਰਡ ਵੱਲੋਂ ਉਸ ਫਿਲਮਾਂ ਦੇ ਸੀਨ ਕੱਟੇ ਜਾਂਦੇ। ਕਹਿਣ ਦਾ ਭਾਵ ਕਿ ਇਸ ਦੇਸ਼ 'ਚ ਜਿਹੜੇ ਸਾਡੇ ਲੋਕ ਆ ਹਾਲੇ ਵੀ ਆਜ਼ਾਦ ਨਹੀਂ ਗੇ, ਉਹਨਾਂ ਨੂੰ ਸੱਚ ਬੋਲਣ ਦੀ ਤੇ ਸੱਚ ਦਿਖਾਉਣ ਨੂੰ ਹਾਲੇ ਵੀ ਜਿਹੜੀ ਆਜ਼ਾਦੀ ਆ ਉਹ ਨਹੀਂ ਗੀ।
ਤੇ ਸਰ, ਹੋਰ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਫਿਲਮ ਲੱਗੀ ਆ?
ਦੇਖੋ, ਇਹ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੇਰੇ ਸਾਥੀ ਮਨਜੀਤ ਸਿੰਘ ਦਸੂ ਆਪਣੇ ਮੁਕੇਰੀਆਂ ਤੋਂ ਤੇ ਵਿਪਨ ਸੰਧੂ ਮੁਕੇਰੀਆਂ ਤੋਂ, ਇਹਨਾਂ ਨੇ ਬਹੁਤ ਐਫਰਟ ਕੀਤੇ ਮੁਕੇਰੀਆਂ ਫਿਲਮ ਲਾਉਣ ਦੀ, ਉੱਥੇ ਨਹੀਂ ਲੱਗੀ, ਦਸੂਏ ਇਹਨਾਂ ਨੇ ਫਿਲਮ ਲਵਾਤੀ। ਇਸ ਕਰਕੇ ਫਿਰ ਫਗਵਾੜੇ ਵੀ ਮੈਨੂੰ ਪਤਾ ਹੈ, ਫਗਵਾੜੇ ਲੱਗੀ ਇੱਕ 29 ਤਰੀਕ ਨੂੰ ਉੱਥੇ ਸ਼ੋਅ ਹੈਗਾ, ਤੇ ਉਸ ਤੋਂ ਬਾਅਦ ਜਲੰਧਰ ਵੀ ਕਿੰਨੀ ਤਰੀਕ ਨੂੰ? 31 ਤਰੀਕ ਨੂੰ ਜਿਹੜੀ ਜਲੰਧਰ ਆ ਉੱਥੇ ਵੀ ਲੱਗਣ ਜਾ ਰਹੀ ਹੈ। ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹੁਸ਼ਿਆਰਪੁਰ ਦੇ ਵਿੱਚ ਵੀ ਅੱਜ ਕੱਲ੍ਹ ਦੇ ਵਿੱਚ ਜਿਹੜੀ ਫਿਲਮ ਇਹ ਲੱਗੇ। ਮੈਂ ਤਾਂ ਪੂਰੇ ਪੰਜਾਬ ਦੇ ਆਪਣੇ ਸਾਰੇ ਮਿਸ਼ਨਰੀ ਸਾਥੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਸ਼ਹਿਰ 'ਚ ਫਿਲਮ ਜ਼ਰੂਰ ਲਵਾਓ ਔਰ ਵੱਧ ਤੋਂ ਵੱਧ ਆਪਣੇ ਸਮਾਜ ਨੂੰ ਇਹ ਫਿਲਮ ਦੇਖਣ ਦੇ ਲਈ ਸੁਨੇਹਾ ਦੇਵੋ।
ਤੇ ਸਰ, ਟਿਕਟ ਕਿੰਨੀ ਕੁ ਹੈ ਜੀ?
ਟਿਕਟ ਦੇਖੋ, ਹਰ ਇੱਕ ਜ਼ਿਲ੍ਹੇ 'ਚ ਵੱਖਰੀ ਵੱਖਰੀ, ਤੇ ਇੱਥੇ 180 ਰੁਪਏ ਸੀਗੀ। ਹਰ ਇੱਕ ਥੀਏਟਰ ਦੀ ਆਪਣੇ ਆਪਣੇ ਤਰੀਕੇ ਨਾਲ ਤੇ ਵੱਖਰੀ ਵੱਖਰੀ ਟਿਕਟ ਆ।
ਕੁਝ ਕਾਰਨਾਂ ਕਰਕੇ ਜਿਹੜੀ ਮੂਵੀ ਆ ਉਹ ਮੁਕੇਰੀਆਂ 'ਚ ਨਹੀਂ ਲੱਗ ਸਕੀ ਤੇ ਸਾਡੀ ਟੀਮ ਨੇ ਮਿਹਨਤ ਕੀਤੀ, ਦਸੂਹੇ ਦੀ ਟੀਮ ਨਾਲ ਗੱਲ ਕੀਤੀ। ਦਸੂਹੇ ਦੀ ਟੀਮ ਨੇ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕੀਤਾ। ਜੋ ਦਸੂਹੇ ਦੀ ਸਿਨੇਮਾ ਘਰ ਦੀ ਟੀਮ ਹੈ, ਮੈਨੇਜਮੈਂਟ ਹੈ, ਉਹਨਾਂ ਨੇ ਇਹ ਮੂਵੀ ਵਾਸਤੇ ਸਾਡੇ ਨਾਲ ਇਸ ਗੱਲ ਦਾ ਭਰੋਸਾ ਲਿਆ ਸੀ ਕਿ ਜੇ ਤੁਸੀਂ 200 ਟਿਕਟਸ ਦਿੰਦੇ ਆ ਤਾਂ ਤਾਂ ਕਰਕੇ ਆਪਾਂ ਮੂਵੀ ਲਗਾਵਾਂਗੇ। ਸਾਡੀ ਜਿਹੜੀ ਟਿਕਟਸ ਆ ਉਹ ਸਾਨੂੰ ਸਮਾਜ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਸਾਡੀ 280 ਤੋਂ ਪਲੱਸ ਜਿਹੜੀ ਆ ਉਹ ਟਿਕਟਸ ਗਈ ਆ। ਸਭ ਤੋਂ ਪਹਿਲਾਂ ਤਾਂ ਸਮਾਜ ਦਾ ਧੰਨਵਾਦ ਆ, ਉਸ ਤੋਂ ਬਾਅਦ ਸਿਨੇਮੇ ਵਾਲੇ ਜਿਨ੍ਹਾਂ ਨੇ ਸਾਡੇ ਨਾਲ ਇੰਨਾ ਕੋਆਪਰੇਟ ਕੀਤਾ ਆ, ਉਹਨਾਂ ਨੇ ਮੂਵੀ ਲਗਵਾਈ ਆ, ਨਾਲ ਹੋ ਕੇ ਸਾਨੂੰ ਹਰ ਚੀਜ਼ ਦੀ ਕੋਈ ਵੀ ਤੰਗੀ ਨਹੀਂ ਆਉਣ ਦਿੱਤੀ, ਸਾਡੇ ਉੱਤੇ ਛੱਡਤਾ ਕਿ ਤੁਸੀਂ ਜਿੱਦਾਂ ਵੀ ਮੈਨੇਜ ਕਰਨਾ ਕਰੋ। ਉਹ ਟਿਕਟ ਜਿਹੜੀ ਆ ਉਹ 200, 250 ਦੀ ਪੈ ਰਹੀ ਸੀਗੀ, ਪਰ ਸਿਨੇਮਾ ਵਾਲਿਆਂ ਨੇ ਕਿਹਾ ਕਿ ਜੇ ਤੁਸੀਂ ਆਪਣੀ ਸੰਸਥਾ ਥਰੂ ਲਵਾ ਰਹੇ ਹੋ ਤੇ ਤੁਹਾਡੀ ਇੰਨੀ ਗੈਦਰਿੰਗ ਬਣਦੀ ਆ, ਮੋਰ ਦੈਨ 100, 200, ਤਾਂ ਆਪਾਂ ਇਹ ਟਿਕਟ ਤੁਹਾਨੂੰ ਇਹ ਮੈਨੇਜ ਕਰ ਸਕਦੇ ਹਾਂ, ਤਾਂ 180 ਦੀ ਕਰ ਦਿਆਂਗੇ। ਉਹਨਾਂ ਨੇ 180 ਦੀ ਟਿਕਟ ਸਾਨੂੰ ਲਾਈ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਆਪਾਂ ਜਿਹੜੀ ਆ ਕਈ ਤਾਂ ਇਦਾਂ ਦੀ ਸਿਚੁਏਸ਼ਨ ਬਣ ਗਈ ਸਾਨੂੰ ਕਿ ਹਾਲ ਫੁੱਲ ਸੀਗਾ, ਉੱਪਰ ਮੇਰੇ ਹਿਸਾਬ ਨਾਲ ਕੋਈ 210 ਜਾਂ 270 ਦੀ ਗੈਦਰਿੰਗ ਸੀਗੀ, ਪਰ ਫਿਰ ਵੀ ਜਿਹੜੇ ਲੋਕ ਹੈਗੇ ਆ ਨਾ, ਥੱਲੇ ਬਹਿ ਕੇ ਵੀ ਕੁਝ ਕੁਝ ਦੇਖ ਰਹੇ ਸੀਗੇ, ਕਿਉਂਕਿ ਮੂਵੀ ਇੰਨਾ ਜ਼ਿਆਦਾ ਪਿੱਛੇ ਪ੍ਰਕਾਸ਼ ਪਾ ਰਹੀ ਆ ਆਪਣੇ ਸਮਾਜ ਦੇ ਨਾਲ ਜਿਹੜੀਆਂ ਵੀ ਘਟਨਾਵਾਂ ਹੋਈਆਂ ਆ, ਲੋਕਾਂ ਨੂੰ ਜਾਗਰਿਤ ਕਰਦੀ ਆ। ਤਾਂ ਮੈਨੂੰ ਲੱਗਦਾ ਆ ਕਿ ਇਹ ਮੂਵੀ ਜਿਹੜੀ ਆ, ਜ਼ਿੰਮੇਵਾਰੀ ਚੱਕ ਕੇ ਸਮਾਜ 'ਚ ਜਿਹੜੇ ਜਾਗਰੂਕ ਲੋਕ ਨੇ, ਉਹਨਾਂ ਨੂੰ ਆਪਣੇ ਲੋਕਾਂ ਨੂੰ ਇਨਕਰੇਜ ਕਰਨਾ ਚਾਹੀਦਾ, ਮੂਵੀ ਦਿਖਾਉਣੀ ਚਾਹੀਦੀ ਆ, ਸਿਨੇਮੇ ਘਰਾਂ ਤੱਕ ਲੈ ਕੇ ਆਉਣਾ ਚਾਹੀਦਾ ਆ। ਜੇ ਲੋਕਾਂ ਨੂੰ ਕਿਸੇ ਚੀਜ਼ ਦੀ ਜਾਣਕਾਰੀ ਦੀ ਪਰੇਸ਼ਾਨੀ ਆਉਂਦੀ ਆ, ਉਹ ਸਾਨੂੰ ਮੁਕੇਰੀਆਂ ਆ ਕੇ ਕਰ ਸਕਦਾ ਕੰਟੈਕਟ। ਜਿਹੜੀ ਆ ਤੁਸੀਂ ਬਾਈਟ ਦੇਖ ਰਹੇ ਆ, ਇਹਦੇ ਵਿੱਚ ਬਾਗੇ ਭਾਈ ਦਾ ਨੰਬਰ ਚੱਲ ਰਿਹਾ ਹੋਣਾ ਆ, ਉਹਦੇ ਕੰਟੈਕਟ ਕਰ ਸਕਦਾ ਆ। ਸਾਡੇ ਜਿੰਨੇ ਵੀ ਰਿਪੋਰਟਰਸ ਹੈਗੇ ਆ, ਉਹਨਾਂ ਨਾਲ ਕੰਟੈਕਟ ਕਰ ਸਕਦਾ, ਉਹਨਾਂ ਦੇ ਥਰੂ ਜਿੱਦਾਂ ਵੀ ਆ ਆਪਾਂ ਕੋਸ਼ਿਸ਼ ਕਰਾਂਗੇ ਕਿ ਹਾਂ ਵੀ ਇਹਨੂੰ ਹੋਰ ਵੀ ਜ਼ਿਆਦਾ ਵਧੀਆ ਢੰਗ ਨਾਲ ਲੋਕਾਂ ਨੂੰ ਦਿਖਾਇਆ ਜਾਵੇ। ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦਸੂਹੇ ਸਿਨੇਮੇ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਸਾਡੇ ਮੁਕੇਰੀਆਂ ਤੋਂ ਭਰਾ ਜਿਹੜੇ ਆ, ਮਨਜੀਤ ਜੀ ਤੇ ਦੂਸਰੇ ਵਿਪਨ ਸੰਧੂ ਜੀ, ਵਿਪਨ ਕੁਮਾਰ ਸੰਧੂ ਜੀ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਖੁਸ਼ੀ ਹੋਈ ਹੈ ਸਾਡੀ। ਅੱਜ ਸਿਨੇਮੇ ਦੇ ਵਿੱਚ Phule ਜੀ ਦੇ ਉੱਤੇ ਫਿਲਮ ਜਿਹੜੀ ਲੱਗੀ ਹੈ, ਉਸ ਫਿਲਮ ਦਾ ਜਿਹੜਾ ਵਾ ਬਹੁਤ ਮਤਲਬ ਕੁਝ ਸਿੱਖਣ ਨੂੰ ਮਿਲਿਆ ਉਸ ਫਿਲਮ ਤੋਂ, ਜੋ ਸਾਡੇ ਸਮਾਜ ਦੇ ਨਾਲ ਪਹਿਲਾਂ ਹੁੰਦਾ ਸੀ ਜਾਂ ਜਿਹੜੇ ਰਾਹਾਂ ਦੇ ਵਿੱਚੋਂ ਲੰਘੇ ਆ, ਉਹ ਸਭ ਕੁਝ ਉਸ ਫਿਲਮ ਦੇ ਵਿੱਚ ਦਰਸਾਇਆ ਗਿਆ ਤੇ ਕਾਫੀ ਲੋਕ ਸਾਡੇ ਸਮਾਜ ਦੇ ਆਏ, ਜਾਗਰੂਕ ਹੋਏ ਆ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।